ਤਿਲਕ ਜੰਜੂ ਰਾਖਾ ਪ੍ਰਭ ਤਾ ਕਾ।
ਦੋਵੇਂ ਸਤਿਗੁਰ ਆਪੇ ਆਗੇ ਖੂਹ ਕੋ ਲਾਗੇ।
ਓਏ ਆਪੇ ਗੋਬਿੰਦ ਸਾਰੇ ਗਿਣ ਗਿਣ ਬਦਲੇ ਲੈ ਲੂਗਾ।
ना आंसू बहाना मेरी लाश के ऊपर, मैं आंसुओं को बालम सुखाने चला हूं।
ਜਿੱਥੇ ਗੁਰੂ ਸਾਹਿਬ ਜੀ ਦੀ ਸ਼ਹੀਦੀ ਨੂੰ ਯਾਦ ਕੀਤਾ ਜਾ ਰਿਹਾ ਵਾ, ਉੱਥੋਂ ਗੁਰੂ ਸਾਹਿਬ ਜੀ ਦੇ ਤਿੰਨ ਪਿਆਰੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਵੀ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਵਾ।
ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਗੁਰਦੁਆਰਾ ਸਿੱਖ ਸੁਸਾਇਟੀ ਵਿਖੇ ਬੜੀ ਧੂਮ-ਧਾਮ ਦੇ ਨਾਲ, ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਆ।
ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਰਿਚਮੰਡ ਹਿੱਲ ਨਿਊਯਾਰਕ ਵਿਖੇ ਅੰਮ੍ਰਿਤ ਵੇਲੇ ਤੋਂ ਹੀ ਦੀਵਾਨ ਸਜਾਏ ਗਏ। ਹਜ਼ਾਰਾਂ ਸੰਗਤਾਂ ਨੇ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੀਆਂ ਹਨ। ਵੱਖ-ਵੱਖ ਸਟਾਲ ਲਾ ਕੇ ਸੰਗਤਾਂ ਦੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ। ਕੀਰਤਨੀ ਜਥੇ, ਪ੍ਰਚਾਰਕ, ਰਾਗੀ ਸਾਹਿਬਾਨ ਹਾਜ਼ਰੀਆਂ ਭਰ ਰਹੇ ਆ।
ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼ਾਨਦਾਰ ਸਮਾਗਮਾਂ ਦਾ ਆਯੋਜਨ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਦੇ ਵੱਲੋਂ ਕੀਤਾ ਗਿਆ, ਜਿੱਥੇ ਵੱਡੇ ਧਾਰਮਿਕ ਸਮਾਗਮ ਕਰਵਾਏ ਗਏ। ਇਸ ਮੌਕੇ ਸੰਗਤਾਂ ਦਾ ਵੱਡਾ ਇਕੱਠ ਵੇਖਣ ਨੂੰ ਮਿਲਿਆ ਅਤੇ ਨਾਲ ਹੀ ਸੇਵਾਦਾਰਾਂ ਨੂੰ ਵੀ ਇਸ ਮੌਕੇ ਖਾਸ ਤੌਰ ਤੇ ਸਨਮਾਨਿਤ ਕੀਤਾ ਗਿਆ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮਾਂ ਦਾ ਆਯੋਜਨ ਪੰਜਾਬ ਸਮੇਤ ਪੂਰੇ ਦੇਸ਼ ਅਤੇ ਵਿਦੇਸ਼ ਦੇ ਵਿੱਚ ਵੱਡੇ ਪੱਧਰ ਤੇ ਕੀਤਾ ਗਿਆ। ਇਸੇ ਲੜੀ ਦੇ ਤਹਿਤ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਨਿਊਯਾਰਕ ਦੇ ਵੱਲੋਂ ਵੀ ਇੱਕ ਵੱਡੇ ਧਾਰਮਿਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸੰਗਤ ਨੇ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਭਰੀ। ਇਸ ਸਮਾਗਮ ਸੰਬੰਧੀ ਦਵਿੰਦਰ ਸਿੰਘ ਬੋਪਾਰਾਏ ਅਤੇ ਗਿਆਨੀ ਧਰਮਵੀਰ ਸਿੰਘ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਅੱਜ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਗੁਰਦੁਆਰਾ ਸਿੱਖ ਸੁਸਾਇਟੀ ਦੇ ਵਿੱਚ ਬੜੀ ਚੜ੍ਹਦੀ ਕਲਾ ਨਾਲ ਸਮੁੱਚੀਆਂ ਟਰਾਈ ਸਟੇਟ ਦੀਆਂ ਸੰਗਤਾਂ ਤੇ ਪੰਥਕ ਜਥੇਬੰਦੀਆਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਵਾ। ਜਿੱਥੇ ਗੁਰੂ ਸਾਹਿਬ ਜੀ ਦੀ ਸ਼ਹੀਦੀ ਨੂੰ ਯਾਦ ਕੀਤਾ ਜਾ ਰਿਹਾ ਵਾ, ਉੱਥੋਂ ਗੁਰੂ ਸਾਹਿਬ ਜੀ ਦੇ ਤਿੰਨ ਪਿਆਰੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਵੀ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਵਾ। ਅਸੀਂ ਸਮੁੱਚੇ ਸੰਸਾਰ ਨੂੰ ਇਸ ਗੁਰੂ ਸਾਹਿਬ ਦੀ ਕੁਰਬਾਨੀ ਦੀਆਂ ਵਧਾਈਆਂ ਦਿੰਦੇ ਹਾਂ। ਵਧਾਈਆਂ ਇਸ ਕਰਕੇ ਦਿੰਦੇ ਹਾਂ ਕਿ ਸਾਨੂੰ ਜੀਵਨ ਜਾਚ ਮਿਲਦੀ ਆ। ਆਪਣੇ ਵਾਸਤੇ ਹਰ ਕੋਈ ਜੀ ਸਕਦਾ ਵਾ, ਆਪਣੇ ਕਰਮ ਕਰ ਸਕਦਾ, ਪਰ ਕਿਸੇ ਵਾਸਤੇ ਬਲੀਦਾਨ ਦੇਣਾ, ਉਹ ਵੀ ਧਰਮ ਦਾ, ਆਪਣੀ ਜਾਨ ਦੀ ਹਦੂਤੀ ਦੇਣੀ ਕਿਸੇ ਵਾਸਤੇ, ਇਹ ਬੜੀ ਵੱਡੀ ਗੱਲ ਹੈ ਜੋ ਸਾਡੇ ਸਾਨੂੰ ਗੁਰੂਆਂ ਨੇ ਦਰਸਾਇਆ ਵਾ। ਅਸੀਂ ਆਪਣੇ ਗੁਰੂਆਂ ਦਾ ਕੋਟਨ ਕੋਟ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਪੂਰੀ ਜੀਵਨੀ ਦੇ ਵਿੱਚ ਸਾਨੂੰ ਜੀਵਨ ਜਾਚ ਦੱਸੀ ਆ।
ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਅਤੇ ਉਹਨਾਂ ਦੇ ਨਾਲ ਸ਼ਹੀਦ ਹੋਣ ਵਾਲੇ ਗੁਰਸਿੱਖ ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤਿੰਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ, ਭਾਈ ਜੈਤਾ ਜੀ ਦੀ ਕੀਤੀ ਹੋਈ ਸੇਵਾ ਮਹਾਨ ਜੁਰਤ ਤੇ ਦਲੇਰੀ ਨੂੰ ਸਮਰਪਿਤ ਹੁੰਦਿਆਂ ਹੋਇਆਂ ਭਾਈ ਲਖੀ ਸ਼ਾਹ ਵਣਜਾਰਾ ਤਿੰਨਾਂ ਦੀ ਮਹਾਨ ਨਿਭਾਈ ਸੇਵਾ ਨੂੰ ਸਮਰਪਿਤ ਹੁੰਦਿਆਂ ਹੋਇਆਂ ਅੱਜ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਰਿਚਮੰਡ ਹਿੱਲ ਨਿਊਯਾਰਕ ਵਿਖੇ ਅੰਮ੍ਰਿਤ ਵੇਲੇ ਤੋਂ ਹੀ ਦੀਵਾਨ ਸਜਾਏ ਗਏ। ਹਜ਼ਾਰਾਂ ਸੰਗਤਾਂ ਨੇ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੀਆਂ ਹਨ। ਵੱਖ-ਵੱਖ ਸਟਾਲ ਲਾ ਕੇ ਸੰਗਤਾਂ ਦੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ। ਕੀਰਤਨੀ ਜਥੇ, ਪ੍ਰਚਾਰਕ, ਰਾਗੀ ਸਾਹਿਬਾਨ ਹਾਜ਼ਰੀਆਂ ਭਰ ਰਹੇ ਆ। ਸੋ ਇਸ ਸਾਢੇ ਤਿੰਨ ਸੌ ਸਾਲਾਂ ਤੇ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਨੂੰ ਕੋਟਨ ਕੋਟ ਤਿੰਨਾਂ ਦੀ ਸ਼ਹਾਦਤ ਨੂੰ ਨਮਸਕਾਰ ਕਰਦੇ ਹਾਂ, ਉੱਥੇ ਸਤਿਗੁਰ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਕੌਮ ਵਿੱਚ ਏਕਤਾ, ਇਤਫਾਕ, ਚੜ੍ਹਦੀਆਂ ਕਲਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਨ।
ਇਸ ਮੌਕੇ ਵੱਖ-ਵੱਖ ਪ੍ਰਸਿੱਧ ਕਥਾਵਾਚਕ, ਕੀਰਤਨੀ ਅਤੇ ਢਾਡੀ ਜਥੇ ਹਾਜ਼ਰ ਹੋਏ, ਜਿਨ੍ਹਾਂ ਨੇ ਪਾਵਨ ਗੁਰਬਾਣੀ ਰਾਹੀਂ ਸੰਗਤ ਨੂੰ ਨਿਹਾਲ ਕੀਤਾ। ਖਾਸ ਤੌਰ ਤੇ ਮਹਿਲ ਸਿੰਘ ਚੰਡੀਗੜ੍ਹ ਵਾਲਿਆਂ ਦਾ ਵਿਸ਼ੇਸ਼ ਜਥਾ ਹਾਜ਼ਰ ਰਿਹਾ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਜ਼ਿੰਦਗੀ ਦੇ ਨਾਲ ਸੰਬੰਧਿਤ ਕਵਿਸ਼ਰੀ ਦੇ ਰਾਹੀਂ ਸਮਾਗਮ ਨੂੰ ਹੋਰ ਜ਼ਿਆਦਾ ਰੂਹਾਨੀ ਮਾਹੌਲ ਦੇ ਵਿੱਚ ਰੰਗ ਦਿੱਤਾ।
ਜਿਸ ਵੇਲੇ ਕਵੀ ਬਾਲਮ ਲਿਖਦਾ ਹੈ, ਜੋ ਗਿਰੇ ਹੈ ਮੰਦਰ ਗਿਰਾਏ ਔਰੰਗੇ ਨੇ, ਮੈਂ ਫਿਰ ਸੇ ਉਨਕੋ ਬਨਾਨੇ ਚਲਾ ਹੂੰ, ਨਾ ਆਂਸੂ ਬਹਾਨਾ ਮੇਰੀ ਲਾਸ਼ ਕੇ ਉੱਪਰ, ਮੈਂ ਆਂਸੂਓਂ ਕੋ ਬਾਲਮ ਸੁਖਾਨੇ ਚਲਾ ਹੂੰ। ਬਿਲਕੁਲ ਅਨੰਦਪੁਰ ਸਾਹਿਬ ਤੋਂ ਧਿਆਨ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਲੈ ਚੱਲੀਏ।
ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨ ਦੀਆ, ਸੀਸ ਦਿਆ ਪਰ ਸਿਰ ਨ ਦੀਆ। ਤਿਲਕ ਜੰਜੂ, ਤਿਲਕ ਜੰਜੂ, ਤਿਲਕ ਜੰਜੂ, ਤਿਲਕ ਜੰਜੂ। ਰਾਖਾ ਪ੍ਰਭ ਤਾ ਕਾ, ਰਾਖਾ ਪ੍ਰਭ ਤਾ ਕਾ।
ਆ ਗਿਆ ਤੇਗ ਚਮਕਦੀ ਲੈ ਕੇ ਉਦੋਂ ਜਲਾਦ ਸੀ।
ਉਹ ਕੋਲੇ ਪੁਲਿਸ ਕਮਾਂਡਰ ਬਹਿ ਗਏ ਕੁਰਸੀ ਢਾਹ ਕੇ।
ਨੈਣੀ ਨਾ ਮੁਖ ਮਾਰੀ, ਬੁੱਲਾਂ ਉੱਤੇ ਮਸਤੀ ਸੀ।
ਉਹ ਨੌਵੇਂ ਸਤਿਗੁਰ ਆਪੇ ਆ ਗਏ ਖੂਹ ਤੋਂ ਲਾ ਕੇ।
ਓਏ ਆਪੇ ਗੋਬਿੰਦ ਸਾਰੇ ਗਿਣ ਗਿਣ ਬਦਲੇ ਲੈ ਲੂਗਾ।
ਉਹ ਲਾਵੇ ਗੁਰਾਂ ਨਿਸਾਨੀ ਨੀਤੀ ਅਨੰਦਪੁਰ ਕੱਲੀ।
ਸ੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ।
ਉਹ ਜਗ ਦੀ ਬਿਪਤਾ ਪਹਿਲਾਂ ਆਪਣੇ ਸਿਰ ਤੇ ਚੱਲੀ।
ਮੇਰੇ।
ਇਸ ਮੌਕੇ ਪਹੁੰਚੀ ਹੋਈ ਸੰਗਤ ਦੇ ਲਈ ਲੰਗਰ ਦੀਆਂ ਸਟਾਲਾਂ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਸਨ। ਸੇਵਾਦਾਰਾਂ ਦੇ ਵੱਲੋਂ ਸਮਰਪਿਤ ਭਾਵਨਾ ਦੇ ਨਾਲ ਸਟਾਲਾਂ ਲਗਾ ਕੇ ਲੰਗਰ ਦੀ ਮਹਾਨ ਸੇਵਾ ਨਿਭਾਈ ਗਈ। ਸੇਵਾ ਕਰਨ ਵਾਲੇ ਸੇਵਾਦਾਰਾਂ ਨੂੰ ਗੁਰਦੁਆਰਾ ਕਮੇਟੀ ਦੇ ਵੱਲੋਂ ਸਰੋਪੇ ਭੇਂਟ ਕਰਕੇ ਖਾਸ ਤੌਰ ਤੇ ਸਨਮਾਨਿਤ ਕੀਤਾ ਗਿਆ। ਜਿਸ ਸੰਬੰਧੀ ਗੁਰਦੇਵ ਸਿੰਘ ਕੰਗ ਨੇ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਕਿ ਗੁਰੂ ਸਾਹਿਬ ਦੀ ਸਿੱਖਿਆ ਅਨੁਸਾਰ ਸੇਵਾ ਹੀ ਸਭ ਤੋਂ ਵੱਡਾ ਧਰਮ ਹੈ।
ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਗੁਰਦੁਆਰਾ ਸਿੱਖ ਸੁਸਾਇਟੀ ਵਿਖੇ ਬੜੀ ਧੂਮ-ਧਾਮ ਦੇ ਨਾਲ, ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਈ ਜਾ ਰਹੀ ਆ, ਜਿੱਥੇ ਅੱਜ ਠਾਠਾ ਮਾਰਦਾ ਇਕੱਠ ਇਹ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਤੇ ਉਹਨਾਂ ਦੀਆਂ ਸ਼ਹੀਦੀਆਂ ਦੇ ਪੂਰਨਿਆਂ ਦੇ ਚੱਲਣ ਦੇ ਉੱਤੇ ਸਾਰੇ ਸੰਬੰਧ ਵਿੱਚ ਸਮੂਹ ਸੰਗਤਾਂ ਆਈਆਂ। ਅੱਜ ਚੇਚੇ ਤੌਰ ਤੇ ਜਿਹੜੇ ਸਟਾਲ ਲੱਗੇ ਨੇ, ਇਸ ਵੇਲੇ ਅਸੀਂ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਜੋ ਸਟਾਲ ਹੈ ਜਲੇਬੀਆਂ ਦਾ, ਨਾਲ ਗਰਮ ਦੁੱਧ ਦਾ, ਅਸੀਂ ਇਹਨਾਂ ਸੇਵਾਦਾਰਾਂ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਹਰ ਸਾਲ ਦੀ ਤਰ੍ਹਾਂ ਕੋਈ ਵੀ ਧਾਰਮਿਕ ਪ੍ਰੋਗਰਾਮ ਹੁੰਦਾ ਤੇ ਸੰਗਤਾਂ ਦੀ ਸੇਵਾ ਦੇ ਵਿੱਚ ਆਪਣੇ ਲੰਗਰ ਦੇ ਸਟਾਲ ਲਾਉਂਦੇ ਨੇ। ਅੱਜ ਸਮੁੱਚੇ ਤੌਰ ਤੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਪੰਥਕ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਤਿੰਨ ਸੌ ਪੰਜਾਹ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ, ਜਿਹਦੇ ਸਬੰਧ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਸਟਾਲ ਲਗਾਏ ਗਏ ਨੇ। ਇਸ ਵੇਲੇ ਅਸੀਂ Haryana Welfare Society of New York ਵਿਖੇ ਖੜ੍ਹੇ ਹਾਂ, ਜਿੱਥੇ ਇੱਥੋਂ ਦੇ ਸੇਵਾਦਾਰ ਹਮੇਸ਼ਾ ਹੀ ਸਾਡੇ ਗੁਰੂ ਘਰ ਦੇ ਵਿੱਚ ਕੋਈ ਵੀ ਧਾਰਮਿਕ ਪ੍ਰੋਗਰਾਮ ਹੁੰਦਾ ਜਾਂ ਨਗਰ ਕੀਰਤਨ ਹੁੰਦਾ ਜਾਂ ਕਿਸੇ ਤਰ੍ਹਾਂ ਦਾ ਹੁੰਦਾ, ਇਹ ਜਿਹੜੇ ਆ ਚੇਚੇ ਤੌਰ ਤੇ ਆਪਣੇ ਸੇਵਾ ਕਰਦੇ ਨੇ। ਵੀਰਾਂ ਨੇ ਅੱਜ ਸਵੇਰ ਤੋਂ ਹੀ ਬੜੀ ਵਧੀਆ ਤਰੀਕੇ ਦੇ ਨਾਲ ਸੰਗਤਾਂ ਨੂੰ ਆਪਣਾ ਜਲ ਪਾਣੀ ਛਕਾ ਰਹੇ ਨੇ। ਅਸੀਂ ਗੁਰਦੁਆਰਾ ਸਿੱਖ ਸੁਸਾਇਟੀ ਵੱਲੋਂ, ਹਰਿਆਣਾ ਵੈਲਫੇਅਰ ਦੇ ਸਾਰੇ ਸੋਸਾਇਟੀ, ਜਿਨ੍ਹਾਂ ਦਾ ਮੁੱਖ ਸੇਵਾਦਾਰ ਬੂਟਾ ਸਿੰਘ ਚੀਮਾ ਤੇ ਜਿਨ੍ਹਾਂ ਦੇ ਨਾਲ ਮੈਂ ਸਮਝਦਾ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਬਾਜਵਾ ਸਾਹਿਬ ਦੇ ਇਹ ਲੜਕੇ ਨੇ, ਬਾਜਵਾ ਸਾਹਿਬ ਹੋਣੀ ਜਿੰਨੇ ਵੀ ਆ ਮੇਰੇ ਵੀਰ ਨੇ ਖੜੇ ਨੇ ਹਰਿਆਣੇ ਦੇ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਗੁਰਦੁਆਰਾ ਸਿੱਖ ਸੁਸਾਇਟੀ ਜੋ ਕਿ ਟਰਾਈ ਸਟੇਟ ਦਾ ਕੇਂਦਰੀ ਸਥਾਨ ਆ, ਅੱਜ ਗੁਰਦੁਆਰਾ ਸਿੱਖ ਸੁਸਾਇਟੀ ਵਿਖੇ ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਤਾਬਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਨੂੰ ਸਮਰਪਿਤ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਦਿਹਾੜਾ ਮਨਾ ਰਿਹਾ। ਜੇ ਚੇਚੇ ਤੌਰ ਤੇ ਸੰਗਤਾਂ ਜਿਹੜੀਆਂ ਨਤਮਸਤਕ ਹੋਣ ਡਈਆਂ, ਪਰ ਮੈਂ ਸਮਝਦਾ ਕਿ ਸੰਤ ਪ੍ਰੇਮ ਸਿੰਘ ਸਿੱਖ ਸੁਸਾਇਟੀ ਜੋ ਕਿ ਸਾਡੇ ਗੁਰੂ ਘਰ ਦੇ ਨਾਲ ਬੜੇ ਲੰਮੇ ਸਮੇਂ ਤੋਂ ਜੁੜੀ ਹੋਈ ਆ, ਉਹਨਾਂ ਦੇ ਸੰਬੰਧ ਦੇ ਵਿੱਚ ਉਹਨਾਂ ਨੇ ਅੱਜ ਆਪਣਾ ਸਟਾਲ ਜਿਹੜਾ ਛੋਲੇ ਭਟੂਰਿਆਂ ਦਾ ਲਾਇਆ, ਕਿਉਂਕਿ ਸੰਗਤਾਂ ਦੀ ਇਹ ਹਮੇਸ਼ਾ ਹੀ ਵੱਧ ਚੜ੍ਹ ਕੇ ਜਿਹੜੀ ਆ ਉਹ ਸੇਵਾ ਕਰਦੇ ਨੇ, ਕਿਉਂਕਿ ਭਾਵੇਂ ਮੀਂਹ ਆ, ਭਾਵੇਂ ਮੌਸਮ ਖਰਾਬ ਆ, ਦੇ ਬਾਵਜੂਦ ਵੀ ਸੰਗਤਾਂ ਜਿਹੜੀਆਂ ਬਹੁਤ ਹੁੰਮ ਹੁਮਾ ਕੇ ਗੁਰੂ ਘਰ ਵਿੱਚ ਪਹੁੰਚ ਰਹੀਆਂ। ਅਸੀਂ ਚੇਚੇ ਤੌਰ ਤੇ ਸੰਤ ਪ੍ਰੇਮ ਸਿੰਘ ਸਿੱਖ ਸੁਸਾਇਟੀ ਦੇ ਸਮੂਹ ਸੇਵਾਦਾਰਾਂ ਦਾ ਤਹਿ ਦਿਲੋਂ ਗੁਰਦੁਆਰਾ ਸਿੱਖ ਸੁਸਾਇਟੀ ਵੱਲੋਂ ਤਹਿ ਦਿਲੋਂ ਧੰਨਵਾਦੀ ਹਾਂ।
ਇਸ ਮੌਕੇ ਸੰਗਤ ਦੇ ਵੱਲੋਂ ਵੀ ਉਤਸ਼ਾਹ ਦੇ ਨਾਲ ਅੱਗੇ ਹੋ ਕੇ ਲੰਗਰ ਦੀ ਸੇਵਾ ਨਿਭਾਈ ਗਈ ਅਤੇ ਸਾਰੀ ਆਈ ਹੋਈ ਸੰਗਤ ਦੇ ਲਈ ਲੰਗਰ ਤਿਆਰ ਕਰਕੇ ਵਰਤਾਇਆ ਗਿਆ। ਕੀਰਤਨ ਦੇ ਨਾਲ ਭਰਪੂਰ ਇਹ ਸਮਾਗਮ ਸਾਰੀ ਹੀ ਸੰਗਤ ਦੇ ਲਈ ਬਹੁਤ ਹੀ ਆਨੰਦਮਈ ਰਿਹਾ।
ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਸਾਰੀ ਗੱਲ ਦੀ ਸਹਿਮਤੀ ਪ੍ਰਗਟਾਈ ਕਿ ਭਾਈ ਸਾਡੇ ਕੋਲੋਂ ਤੁਹਾਡੇ ਵਾਸਤੇ ਜੋ ਵੀ ਬਣੇਗਾ, ਸਿਰਫ ਇੱਕ ਗੱਲ ਜ਼ਿਆਦਾ ਵਿਚਾਰਨ ਵਾਲੀ ਹੈ ਵੀ ਅਸੀਂ ਹਿੰਦ ਦਾ ਰਾਖਾ, ਹਿੰਦੂਆਂ ਦਾ ਰਾਖਾ ਕਹਿ ਕੇ ਸੰਬੋਧਨ ਹੋ ਰਹੇ ਹਾਂ। ਬਸ ਇਹ ਚੇਤੇ ਰੱਖਿਆ ਜੇ ਜਿਸ ਵੇਲੇ ਪੀੜਤ ਧਿਰ ਔਰੰਗਜ਼ੇਬ ਦਾ ਧੜਾ ਹੁੰਦਾ ਤੇ ਮੈਨੂੰ ਯਕੀਨਨ ਆਸ ਹੈ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਦੀ ਵੀ ਬਾਂਹ ਫੜਨੀ ਸੀ ਜੇ ਉਹ ਫਰਿਆਦੀ ਹੋ ਕੇ ਆਉਂਦੇ। ਬਹੁਤ ਸੰਕੇਤ ਮਾਤਰ ਗੁਰਮੁਖ ਪਿਆਰਿਆਂ ਨੇ ਇਸ਼ਾਰਾ ਕੀਤਾ ਸੀ, ਜਿਹੜੀ ਜ਼ਰੂਰਤ ਸਮਾਜ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਨੇ ਭਰੀ ਏ, ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਣ। ਤਮਾਮ ਸਿੱਖਾਂ ਦੇ ਨਾਲ ਅਨੰਦਪੁਰ ਸਾਹਿਬ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਿਸ ਵੇਲੇ ਚਾਲੇ ਪਾਉਂਦੇ ਨੇ ਤੇ ਕਵੀ ਬਾਲਮ ਨੇ ਚਾਰ ਹਰਫ ਲਿਖੇ ਨੇ। ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸੰਬੋਧਨ ਹੋ ਕੇ ਸੰਗਤ ਨੂੰ ਕਹਿ ਰਹੇ ਨੇ, ਨਾ ਰੋਵੋ ਬੇਟਾ ਹੰਸੋ ਦੇਖ ਮੁਝ ਕੋ, ਮੈਂ ਸੀਸ ਕੀ ਭੇਟਾ ਚੜਾਣੇ ਚਲਾ ਹੂੰ। ਹੈ ਪਾਪੋਂ ਕੀ ਆਗ ਮੇਂ ਜਲ ਰਹੀ ਦੁਨੀਆ, ਮੈਂ ਖੂਨ ਪਾ ਕੇ ਉਸੇ ਬੁਝਾਣੇ ਚਲਾ ਹੂੰ। ਜੋ ਜੰਜੂ ਕੋ ਤੋੜੇ, ਜੋ ਚੀਂਟੀ ਕੋ ਕਾਟੇ, वो तेज खंजर मैं खाने चला हूँ। जो गिरे हैं मंदिर गिराए औरंगे ने।
ਘਰ ਘੁਮਿਆਰਾਂ ਜਾ ਕੇ ਦੇਸੀ ਭੋਜਨ ਪੱਕਾ ਪਾ ਕੇ ਤੇ ਆਵਾ ਪੱਕਿਆ ਪਾਵ ਕਾ ਕੇ ਤੇ ਕਰ ਦਿੰਦੇ ਤੇਜ਼ ਖਰੀਦਾਂ ਨੂੰ, ਲੋਹੇ ਉੱਤੇ ਚੌਕੜਾ ਲਾ ਕੇ ਤੇ ਤੁਸਾਂ ਦੇਤਾ ਜਨਮ ਸ਼ਹੀਦਾਂ ਨੂੰ।
ਉਹ ਤੁਸਾਂ ਦੇਸ਼ ਧਰਮ ਦੀ ਖਾਤਰ ਹੀ ਪਰਿਵਾਰ ਨੂੰ ਕੀਤਾ ਆਦਰ ਜੀ, ਆਏ ਅਜਬ ਨਮੂਨੇ ਮਾਤਰ ਜੀ, ਤੁਸ ਸੁਣਿਆ ਕੁਦਰਤ ਕਾਦਰ ਨੂੰ ਸਿਰ ਦੇ ਕੇ ਧਰਮਾਂ ਨੂੰ ਰੱਖਿਆ ਹੈ, ਸਾਡੇ ਬੰਦਨਾ ਤੇਗ ਬਹਾਦਰ ਨੂੰ।
ਜੇ ਕੜਛੇ ਰੇਤ ਦੇ।
ਸਮਾਗਮ ਵਿੱਚ ਸ਼ਮੂਲੀਅਤ ਕਰਨ ਦੇ ਲਈ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਭਰੀ ਅਤੇ ਗੁਰਬਾਣੀ ਨਾਲ ਪੂਰੇ ਰੂਹਾਨੀ ਰੰਗ ਦੇ ਵਿੱਚ ਰੰਗੇ ਗਏ। ਇਸ ਸਮਾਗਮ ਸੰਬੰਧੀ ਬੂਟਾ ਸਿੰਘ ਚੀਮਾ ਅਤੇ ਜਸਵੀਰ ਸਿੰਘ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਜਿਵੇਂ ਕਿ ਅੱਜ ਗੁਰਦੁਆਰਾ ਸਿੱਖ ਸੁਸਾਇਟੀ ਵਿਖੇ ਧੰਨ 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 ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਬੜੇ ਵੱਡੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਉਹਨਾਂ ਦੇ ਨਾਲ ਜੋ ਹੋਰ ਸ਼ਹਾਦਤਾਂ ਹੋਈਆਂ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਸਾਰੇ ਹੀ ਸਿੰਘ ਜੋ ਸ਼ਹੀਦ ਹੋਏ, ਉਹਨਾਂ ਨੂੰ ਨਤਮਸਤਕ ਹੋਣ ਲਈ ਸੰਗਤਾਂ ਦਾ ਸਿੱਖ ਸੁਸਾਇਟੀ ਵਿਖੇ ਸਵੇਰ ਤੋਂ ਹੀ ਹੜ੍ਹ ਆਇਆ ਹੋਇਆ ਹੈ। ਗੁਰੂ ਘਰ ਵਿਖੇ ਉੱਚ ਕੋਟੀ ਦੇ ਰਾਗੀ ਢਾਡੀ ਜਥੇ ਹਾਜ਼ਰੀ ਭਰ ਭਰ ਰਹੇ ਹਨ। ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜੋ ਕਿ ਸਿੱਖ ਕਲਚਰ ਸੁਸਾਇਟੀ ਪਹੁੰਚ ਕੇ ਉਹਨਾਂ ਦੀ ਸ਼ਹਾਦਤ ਨੂੰ ਨਮਸਕਾਰ ਕੀਤੀ। ਅਸੀਂ Globalpunjabtv ਦਾ ਵੀ ਧੰਨਵਾਦ ਕਰਦੇ ਹਾਂ ਜੋ ਸਾਰੇ ਹੀ ਸਿੱਖ ਕੌਮ ਦੇ ਜਿੰਨੇ ਵੀ ਪ੍ਰੋਗਰਾਮ ਨੇ ਵੱਡੇ ਪੱਧਰ ਤੇ ਕਵਰ ਕਰਦੇ ਨੇ ਜੀ।
ਅੱਜ ਰਿਚਮੰਡ ਹਿੱਲ ਵਿਖੇ ਸਿੱਖ ਕਲਚਰ ਸੁਸਾਇਟੀ ਵਿਖੇ ਧੰਨ ਧੰਨ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਗੁਰਪੁਰਬ ਮਨਾਇਆ ਜਾ ਰਿਹਾ ਹੈ। ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ ਔਰ ਗੁਰੂ ਘਰ ਵਿੱਚ ਉੱਚ ਕੋਟੀ ਦੇ ਕੀਰਤਨੀਏ, ਢਾਡੀ ਅਤੇ ਹੋਰ ਕਥਾਵਾਚਕ ਆ ਰਹੇ ਆਏ ਹਨ। ਸਭ ਨੇ ਬਹੁਤ ਆਨੰਦ ਮਾਣਿਆ। ਅਸੀਂ ਸਭ ਨੂੰ ਇਹੀ ਬੇਨਤੀ ਕਰਦੇ ਹਾਂ, ਭਾਈ ਗੁਰੂ ਘਰ ਆਓ ਅਤੇ ਹਾਜ਼ਰੀਆਂ ਲਵਾਓ ਜੀ।
ਗੁਰੂ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ ਇਸ ਸਮਾਗਮ ਨੂੰ ਗੁਰਦੁਆਰਾ ਕਮੇਟੀ ਦੇ ਵੱਲੋਂ ਬਹੁਤ ਹੀ ਬਾਕਮਾਲ ਢੰਗ ਦੇ ਨਾਲ ਆਯੋਜਿਤ ਕੀਤਾ ਗਿਆ ਸੀ। ਇਸ ਸਮਾਗਮ ਦਾ ਮੁੱਖ ਮਕਸਦ ਗੁਰੂ ਸਾਹਿਬ ਜੀ ਦੀ ਸ਼ਹਾਦਤ ਨੂੰ ਯਾਦ ਕਰਨਾ ਅਤੇ ਗੁਰੂ ਜੀ ਦੀ ਬੇਮਿਸਾਲ ਕੁਰਬਾਨੀ ਅਤੇ ਸਿੱਖੀ ਸਿਧਾਂਤਾਂ ਬਾਰੇ ਨਵੀਂ ਪੀੜ੍ਹੀ ਨੂੰ ਚੇਤਨਾ ਕਰਨਾ ਸੀ, ਤਾਂ ਜੋ ਉਹ ਆਪਣੀਆਂ ਧਾਰਮਿਕ ਜੜ੍ਹਾਂ ਦੇ ਨਾਲ ਜੁੜੇ ਰਹਿਣ। ਨਿਊਯਾਰਕ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv.